ਸਭ ਤੋਂ ਪਹਿਲਾਂ ਤਾਂ ਬਾਈ ਜੀ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀਰੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਧੰਨਵਾਦ ਕਰਦਾ ਜੀ ਚੈਨਲ ਦਾ Sach Da Suneha। ਬਾਈ ਜੀ ਬਹੁਤ ਵਧੀਆ ਨਾਂ ਵੀ ਆ ਤੇ ਬਾਕੀ ਸੁਨੇਹਾ ਵੀ ਸੱਚ ਦਾ ਹੀ ਦਿੰਦੇ ਆ ਵੀਰ ਜੀ, ਤੇ ਬਹੁਤ ਬਹੁਤ ਧੰਨਵਾਦ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦੇ ਅਸੀਂ ਪ੍ਰੈਸ ਸਕੱਤਰ ਹਾਂ ਜੀ। ਮਾਝੇ ਦੇ ਵਿੱਚੋਂ ਮੈਂ ਬੇਨਤੀ ਕਰਦਾ ਜੀ, ਖਨੌਰੀ ਬਾਰਡਰ ਦੇ ਜਿਸ ਦਿਨ ਤੋਂ ਵੀ ਮੋਰਚੇ ਲੱਗੇ ਆ ਨਾ ਬਾਈ ਜੀ, ਅੱਗੇ ਹੋ ਕੇ ਲੜੇ ਆ। ਜਿੰਨਾ ਚਿਰ ਸਰਕਾਰਾਂ ਸਾਡੇ ਤੇ ਜੁਲਮ ਕਰਦੀਆਂ ਰਹਿਣਗੀਆਂ, ਅਸੀਂ ਬਾਈ ਜੀ ਉਹਨਾਂ ਦਾ ਸਾਹਮਣਾ, ਜ਼ਬਰ ਦਾ ਸਾਹਮਣਾ ਸਬਰ ਨਾਲ ਕਰਾਂਗੇ। ਜੇ ਉਹ ਤੋਪਾਂ ਗੋਲੀਆਂ ਸਾਡੇ ਵੱਲ ਮੂੰਹ ਕੀਤੇ ਆ ਨਾ, ਤੇ ਅਸੀਂ ਵੀ ਬਾਈ ਜੀ ਛਾਤੀਆਂ ਤਾਣ ਕੇ ਖੜੇ ਆ। ਵੇ ਇੱਕ ਵੇਲੇ ਨਾ ਆਪਾਂ ਕਹਿ ਦਿੰਨੇ ਆ ਵੀ ਜੈ ਜਵਾਨ ਜੈ ਕਿਸਾਨ ਨਾਰਾ ਦਿੱਤਾ ਹੈ ਨਾ, ਵੀ ਉਹ ਕਿੱਥੇ ਆ? ਇੱਕ ਬੰਨੇ ਤਾਂ ਸਾਡੇ ਕਿਸਾਨਾਂ ਦੇ ਭਰਾਵਾਂ ਭਰਾਵਾਂ ਨੂੰ ਲੜਾ ਰਹੇ ਆ, ਉਧਰ ਵੀ ਮਾਵਾਂ ਦੇ ਪੁੱਤ ਆ ਤੇ ਇੱਧਰ ਵੀ ਮਾਵਾਂ ਦੇ ਪੁੱਤ ਆ। ਜੇ ਮੋਦੀ ਸਰਕਾਰ ਨੂੰ ਸਮਝਣਾ ਚਾਹੀਦਾ, ਖੱਟਰ ਸਰਕਾਰ ਨੂੰ, ਭਾਈ ਸਾਹਿਬ ਜੀ ਅਸੀਂ ਸ਼ਾਂਤਮਈ ਢੰਗ ਨਾਲ ਅਸੀਂ ਆਪਣੇ ਹੱਕ ਮੰਗ ਰਹੇ ਆ, ਕੋਈ ਅਸੀਂ ਇਹ ਕਿਸੇ ਤੇ ਜੁਲਮ ਨਹੀਂ ਕਰ ਰਹੇ। ਬਾਈ ਜੀ ਜੇ ਤੁਸੀਂ ਸਾਡੀ ਹੱਕ ਹੀ, ਜੇ ਸਾਡੀ ਜ਼ਮੀਨ ਆ, ਇੱਥੇ 2-2 ਕਿੱਲਿਆਂ ਵਾਲੇ ਵੀ ਆਏ ਆ, ਕਿੱਲੇ ਕਿੱਲੇ ਵਾਲੇ ਵੀ ਆਏ ਤੇ 80-80 ਕਿੱਲਿਆਂ ਵਾਲੇ ਵੀ ਆਏ ਆ ਜੀ।
ਤੇ ਭਗਵੰਤ ਮਾਨ ਸਾਹਿਬ ਬਾਰੇ ਕੀ ਵਿਚਾਰ ਨੇ? ਕਿਉਂਕਿ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਨੇ ਵੀ ਅਸੀਂ ਫੇਸਬੁੱਕ ਤੇ ਵੀ ਅਸੀਂ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਿਆਂਗੇ।
ਹਾਂਜੀ ਹਾਂਜੀ, ਜੇ ਮੋਢਾ ਜੋੜ ਕੇ ਖੜੇ ਆ ਨਾ, ਵੇਖੋ ਕਿੰਨੀ ਪੁਲਿਸ ਲਾਈ ਹੋਈ ਆ। ਤੇ ਅਸੀਂ ਉਹਨਾਂ ਨੂੰ ਇੱਕ ਬੇਨਤੀ ਕਰਦੇ ਆ, ਜੇ ਤੁਸੀਂ ਸਾਡੇ ਨਾਲ ਆ ਨਾ, ਸਾਡੀਆਂ ਕੋਪਲਾਈਨਾਂ, ਜੇਸੀਬੀਆਂ, ਜੋ ਵੀ ਸੰਦ ਸਮਾਨ ਆਉਂਦਾ ਬਾਈ ਜੀ ਉਹਨੂੰ ਡੱਕਣ ਨਾ, ਸਗੋਂ ਇੱਥੋਂ ਤੱਕ ਪਹੁੰਚ ਕਰਨ ਤੇ ਸਾਨੂੰ ਪਤਾ ਲੱਗੇ ਵੀ ਸਾਡੇ ਨਾਲ ਆ, ਤੇ ਫਿਰ ਹੀ ਗੱਲ ਬਣਦੀ ਆ ਨਾ। ਇਹ ਥੋੜੀ ਗੱਲ ਵੀ ਉੱਥੇ ਵੇਖੋ ਗੱਡੀਆਂ ਸਾਡੀਆਂ ਕੋਪਲਾਈਨਾਂ ਡਕਾ ਲੀਆਂ, ਫਿਰ ਸਾਡੇ ਕੋਟ ਬੁੱਢਾ ਜੀ ਤੇ ਨਾਲ ਆਪਣੇ ਲੱਖਾ ਸਿਧਾਣਾ ਬਾਈ ਤੇ ਨਾਲ ਹੋਰ ਵੀ ਆਪਣਾ ਸਰਸਾ ਸਾਹਿਬ, ਉਹਨਾਂ ਜਾ ਕੇ ਛੁਡਵਾਈਆਂ ਜੀ।
ਉਹ ਤਾਂ ਕਹਿੰਦੇ ਤੇ ਇੱਕ ਮਜ਼ਦੂਰ ਜਥੇਬੰਦੀਆਂ ਦਾ ਸ਼ਿਕਵਾ ਸੀਗਾ ਕਿ ਸਾਡੀ ਗੱਲ ਨਹੀਂ ਕੀਤੀ ਗਈ ਪਿਛਲੇ ਅੰਦੋਲਨ ਦੌਰਾਨ ਤੇ ਇਸ ਵਾਰ ਵੀ ਨਹੀਂ ਹੋ ਰਹੀ। ਜਾਂ ਕਈ ਮਜ਼ਦੂਰ ਜਥੇਬੰਦੀਆਂ ਇਹ ਗੱਲ ਕਹਿੰਦੇ ਨੇ ਕਿ ਕਿਸਾਨ ਆਪਦੀ ਗੱਲ ਕਰ ਲੈਂਦੇ ਨੇ, ਸਾਡੀ ਗੱਲ ਕੋਈ ਨਹੀਂ ਕਰਦਾ, ਜਾਂ ਅੰਦੋਲਨ ਤੋਂ ਬਾਅਦ ਸਾਨੂੰ ਪੁੱਛਿਆ ਹੀ ਨਹੀਂ ਗਿਆ। ਉਹਨਾਂ ਨੂੰ ਕੀ?
ਬਾਈ ਜੀ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਵੇਖੋ ਜੇ ਜ਼ਿਮੀਂਦਾਰ ਆ, ਕਿਉਂਕਿ ਜ਼ਿਮੀਂਦਾਰ ਦੇ ਘਰਾਂ ਤੋਂ ਹੀ ਸਾਰੇ ਖਰਚੇ ਚੱਲਦੇ ਆ। ਮੰਨ ਕੇ ਚਲੋ ਜੇ ਜ਼ਿਮੀਂਦਾਰ ਆੜ੍ਹਤੀਏ ਤੇ ਫਸਲ ਲੈ ਕੇ ਜਾਊਗਾ ਤੇ ਗਾਂਹ ਦੁਕਾਨਦਾਰ ਕੋਲ ਤਾਂ ਹੀ ਆਪਾਂ ਕੋਈ ਵਿਆਹ ਸ਼ਾਦੀ ਆਊਗਾ, ਤਾਂ ਹੀ ਆਪਾਂ ਪਰਿਵਾਰਾਂ ਦੇ ਕੱਪੜੇ ਬਣਾਵਾਂਗੇ, ਲੀੜਾ ਕੱਪੜਾ ਬਣੂਗਾ, ਗਾਂਹ ਦੁਕਾਨਾਂ ਵਾਲੇ ਵੀ ਗਾਂਹ ਸਿਸਟਮ ਚੱਲੂਗਾ ਜੀ। ਆਹ ਗੱਲ ਆ ਜੀ।
ਤੇ ਇੱਕ ਨਾ ਦੀਪ ਸਿੱਧੂ ਬਾਰੇ ਤੁਹਾਡੇ ਕੀ ਵਿਚਾਰ ਨੇ? ਕਿਉਂਕਿ ਅੱਜ ਦੀਪ ਸਿੱਧੂ ਦੀ ਘਾਟ, ਜਿੱਥੇ ਤੱਕ ਨੌਜਵਾਨ ਕਹਿੰਦੇ ਨੇ ਵੀ ਸਾਨੂੰ ਦੀਪ ਸਿੱਧੂ ਦੀ ਘਾਟ ਰੜਕਦੇ, ਕਿ ਤੁਹਾਡੇ ਮੁਤਾਬਕ ਸੱਚੀ ਦੀਪ ਸਿੱਧੂ ਦੀ ਘਾਟ ਸੀ ਅੱਜ?
ਪਤਾ ਕੀ ਗੱਲ ਆ ਵੀਰ ਜੀ, ਘਾਟ ਇੱਥੇ ਜਿੰਨੇ ਵੀ ਆਏ ਆ ਨਾ, ਸਿਰ ਲੱਥ ਯੋਧੇ ਆਏ ਆ। ਚਲੋ ਘਾਟ ਤਾਂ ਬੰਦੇ ਦੀ ਹੁੰਦੀ ਆ ਕਿ ਨਹੀਂ, ਜਿਹੜਾ ਬੰਦਾ ਚਲੇ ਜੇ ਮਗਰੋਂ ਆਪਾਂ ਕਹਿੰਦੇ ਜਦੋਂ ਬੰਦਾ ਜੀਂਦਾ ਉਦੋਂ ਹੁੰਦੀ ਆਪਾਂ ਕਦਰ ਨਹੀਂ ਕਰਦੇ। ਘਾਟ ਤਾਂ ਹਰ ਇੱਕ ਬੰਦੇ ਦੀ ਮਹਿਸੂਸ ਹੁੰਦੀ ਆ, ਬਾਈ ਦੀ ਵੀ ਆ ਤੇ ਸਿੱਧੂ ਮੂਸੇ ਵਾਲੇ ਦੀ ਵੀ ਆ ਤੇ ਨੰਗਲ ਅੰਬੀਆਂ ਦੀ ਵੀ ਆ ਜੀ, ਕਿਉਂਕਿ ਸਾਰਿਆਂ ਦੀ ਘਾਟ ਮਹਿਸੂਸ ਤਾਂ ਹੁੰਦੀ ਆ। ਪਰ ਜਿਹੜੇ ਇੱਥੇ ਯੋਧੇ ਆਏ ਨਾ, ਇਹਨਾਂ ਹਿੱਕਾਂ ਤਾਣ ਕੇ ਖੜਿਆ, ਗੋਲੇ ਵੀ ਝੱਲੇ ਆ। ਤੇ ਬਾਈ ਜੀ ਜੇ ਕਿਤੇ ਇਹ ਜਥੇਬੰਦੀਆਂ, ਪਤਾ ਕੀ ਗੱਲ ਆ, ਕਈ ਸੋਚਦੇ ਆ ਵੀ ਡੱਕਦੇ ਆ ਕੀ ਗੱਲ, ਕਿਉਂਕਿ ਇਹ ਆਇਆ ਤੁਸੀਂ ਆਏ ਜੇ ਸਾਡੇ ਨਾਲ, ਅਸੀਂ ਆਪਣੇ ਪ੍ਰਧਾਨਾਂ ਦੇ ਨਾਲ ਆਏ ਆ, ਉਹਨਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਵਾ। ਭਾਈ ਸਾਹਿਬ ਜੀ ਜਿਵੇਂ ਘਰੋਂ ਲਿਆਂਦੇ ਆ ਉਵੇਂ ਪਿੱਛੇ ਮੋੜਦੇ ਆ। ਮਾਪਿਆਂ ਦੇ ਕੱਲੇ ਕੱਲੇ ਪੁੱਤ ਆਏ, ਮੈਂ ਕੱਲਾ ਹੈਗਾ ਗਾਂਹ ਮੇਰਾ ਪੁੱਤ ਵੀ ਕੱਲਾ ਵਾ, ਤਾਂ ਵੀ ਅਸੀਂ ਸੰਘਰਸ਼ ਆਏ। ਉਹਨਾਂ ਨੂੰ ਫਿਕਰ ਆ, ਪਰ ਸਾਨੂੰ ਕੋਈ ਪਰਵਾਹ ਨਹੀਂ ਆ। ਜੇ ਸਾਡੇ ਆਗੂ ਸਾਨੂੰ ਕਹਿ ਦੇਣ ਬਾਈ ਜੀ 22 ਤਰੀਕ ਦਿੱਤੀ ਆ, ਜੇ ਮੋਦੀ ਸਰਕਾਰ ਸਾਡੇ ਨਾਲ ਕਿਸਾਨਾਂ ਦੇ ਨਾਲ ਕੋਈ ਗੱਲਬਾਤ ਕਰੇ ਤਾਂ ਠੀਕ ਆ, ਨਹੀਂ ਤਾਂ ਬਾਰਡਰ ਕੀ ਇਹ ਛੱਡ, ਚਾਰੇ ਦੇ ਚਾਰੇ ਬਾਰਡਰ ਬਾਈ ਜੀ ਪਾਰ ਕਰ ਦਾਂਗੇ, ਐਡੀ ਕੋਈ ਗੱਲ ਨਹੀਂ।
ਇੱਕ ਨਾ ਸੋਸ਼ਲ ਮੀਡੀਆ ਦੇ ਪਿੱਛੇ
ਸਤਿ ਸ੍ਰੀ ਅਕਾਲ।
ਇੱਕ ਨਾ ਸੋਸ਼ਲ ਮੀਡੀਆ ਦੇ ਪਿੱਛੇ ਜੀ ਫੋਟੋ ਵਾਇਰਲ ਹੋਈ ਸੀ, ਇੱਕ ਗਰੀਬ ਘਰ ਦਾ ਚਲੋ ਨੌਜਵਾਨ ਸੀਗਾ ਤੇ ਇੱਕ ਅਮੀਰ ਘਰ ਦਾ ਮੁੰਡਾ ਸੀਗਾ, ਜਿਹਨੇ ਆਪਣੀ ਰੇਂਜ ਰੋਵਰ ਤੇ ਕਿਸਾਨਾਂ ਦੀ ਸਪੋਰਟ ਕਰਦੇ ਹੋਏ ਕਿਸਾਨੀ ਝੰਡਾ ਲਾਇਆ ਤੇ ਉਹ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਬਹੁਤ ਚੱਲੀ ਉਹ ਫੋਟੋ, ਕੀ ਕਹਿੰਦੇ ਵੀ ਇਹ ਤਾਂ ਅਸਲ ਕਿਸਾਨ ਹੈ ਨਹੀਂ, ਕਿਸਾਨਾਂ ਕੋਲ ਤਾਂ ਏਡੇ ਏਡੇ ਗੱਡੀਆਂ ਹੈ ਹੀ ਨਹੀਂ।
ਬਾਈ ਜੀ ਕਿਸਾਨ ਮਿਹਨਤ ਕਰਦਾ ਹੈ ਜੀ, ਦਿਨ ਰਾਤ ਅਸੀਂ ਸੱਪਾਂ ਦੀਆਂ ਸਿਰੀਆਂ ਮਿੱਧਦੇ ਆ ਬਾਈ ਜੀ, ਸਭ ਕੁਝ ਕਾਰ ਵੀ ਅਸੀਂ ਖਰੀਦ ਸਕਦੇ ਆ, ਗੱਡੀ ਵੀ ਖਰੀਦ ਸਕਦੇ, ਪਰ ਯਾਰ ਜਿਹੜਾ ਬੰਦਾ ਮਿਹਨਤ ਕਰਦਾ ਵਾ, ਕਿਸੇ ਨੂੰ ਕੀ ਯਾਰ, ਕੋਈ ਵੀ ਬੰਦਾ ਮਿਹਨਤ ਕਰੂਗਾ ਨਾ। ਆਹ ਦੇਖੋ ਬੰਦਾ ਮੂਸੇ ਵਾਲਾ ਭਰਾ ਸੀ ਸਾਡਾ ਬਾਈ ਜੀ, ਸ਼ੁਰੂ ਤੋਂ ਉੱਠਿਆ, ਕਿੰਨੀ ਗਰੀਬੀ, ਕਿਵੇਂ ਬੱਸਾਂ ਤੇ ਚੜ੍ਹ ਚੜ੍ਹ ਕੇ ਪੜ੍ਹਾਈ ਕਰਨ ਜਾਂਦਾ ਰਿਹਾ ਤੇ ਚਲੋ ਕਾਮਯਾਬ ਹੋਇਆ, ਤੇ ਕਿਸੇ ਨੂੰ ਕੀ ਦੁੱਖ ਆ, ਗੱਡੀਆਂ ਲਵੇ, ਥਾਰਾਂ ਲਵੇ ਕਿ ਨਹੀਂ, ਮਿਹਨਤ ਦਾ ਹੀ ਹੈ ਨਾ।
ਤੇ ਇੱਕ ਸਵਾਲ ਹੋਰ ਸੀਗਾ ਵੀ ਜੇ ਕਿਸਾਨਾਂ ਨੂੰ MSP ਮਿਲਦੀ ਆ ਤਾਂ ਜਦੋਂ ਹੋਰ ਫਸਲਾਂ ਤੇ MSP ਮਿਲ ਗਈ ਤਾਂ ਕਿਸਾਨ ਪੰਜਾਬ ਦੇ, ਜਿਵੇਂ ਪੰਜਾਬ ਮਾਰੂ ਫਸਲ ਆ ਜੀਰੀ, ਤੇ ਇਹਦਾ ਬਾਈਕਾਟ ਕਰਨਾ ਸ਼ੁਰੂ ਕਰਨਗੇ, ਕਿਉਂਕਿ ਆਪਾਂ ਜੀਰੀ ਕਰਕੇ ਆਪਣੇ ਪੰਜਾਬ ਦੇ ਪਾਣੀ ਨੂੰ ਬਹੁਤ ਹੇਠਲੇ ਪੱਧਰ ਤੱਕ ਪਹੁੰਚਾਤਾ।
ਬਹੁਤ ਵਧੀਆ ਸਵਾਲ ਕੀਤਾ ਜੀ ਬਾਈ ਜੀ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਇਹ ਕੱਟ ਕੇ ਪਾਇਆ ਜੀ ਵੀਡੀਓ ਇੰਨੀ ਕੁ। ਬਾਈ ਜੀ ਮੈਂ ਇੱਕ ਸਰਕਾਰ ਨੂੰ ਬੇਨਤੀ ਕਰਦਾ, ਕਿਉਂਕਿ ਅਸੀਂ ਭਾਰਤ ਦੇ ਰਹਿਣ ਵਾਲੇ ਆ, ਸਾਡੇ ਭਾਰਤ ਦੇ ਵਿੱਚ ਬਾਈ ਜੀ ਕਿੰਨੀਆਂ ਸਟੇਟਾਂ, 12 ਸਟੇਟਾਂ 'ਚ ਖਸਖਸ ਦੀ ਖੇਤੀ ਹੁੰਦੀ ਆ। ਜਾਂ ਮੇਰੀ 5 ਕਿੱਲੇ ਜ਼ਮੀਨ ਆ, ਮੈਨੂੰ ਕੋਈ 6 ਕਨਾਲਾਂ ਕਿੱਲਾ ਖੰਡ ਕੋਈ ਦੇਣ, ਮੈਂ ਮਰਲਾ ਝੋਨੇ ਦਾ ਨਹੀਂ ਲਾਉਂਦਾ। ਹੋਰ ਦੱਸੋ ਸਾਰਾ, ਨਾਲੇ ਪਾਣੀ ਦੀ ਬਚਤ, ਨਾਲੇ ਜਵਾਨੀ ਦੀ ਬਚਤ। ਅੱਜ ਜਿਹੜੀ ਨੌਜਵਾਨ ਚਿੱਟਾ ਲਾ ਕੇ ਮਰ ਰਹੀ ਹੈ ਨਾ, ਜੇ ਕਿਤੇ ਖਸਖਸ ਦੀ ਖੇਤੀ ਪੰਜਾਬ 'ਚ ਲਾਗੂ ਕਰਦੇ ਤੇ ਗਰੀਬ ਕਿਸਾਨ ਉਹ ਵੀ ਤਾਂ ਸਕਦਾ, ਕਿਉਂਕਿ ਸਾਡੇ ਨਾਲ ਕਿਉਂ ਮਤਰੇਈ ਮਾਂ ਵਾਲਾ ਸਲੂਕ ਕਰਦਾ। ਵੇਖੋ 12 ਸਟੇਟਾਂ 'ਚ ਹੁੰਦੀ ਆ, ਰਾਜਸਥਾਨ, MP, Neemuch, Ratlam ਤੇ ਹੋਰਾਂ ਸਟੇਟਾਂ 'ਚ, ਬੰਗਾਲ 'ਚ ਬਾਈ ਜੀ ਸਾਰੇ ਠੇਕੇ ਆ। ਤੇ ਸਾਡੇ ਪੰਜਾਬ ਦੇ ਗੱਭਰੂ ਵੇਖੋ ਜੀਭ ਥੱਲੇ ਰੱਖਣ ਵਾਲੀ ਗੋਲੀ ਬਾਈ ਜੀ ਬਹੁਤ ਜ਼ਿਆਦੀ ਘਾਤਕ ਆ। ਜੇ ਸਰਕਾਰਾਂ ਉਹ ਗੋਲੀ, ਕਿਉਂਕਿ ਜਿਹੜੀ ਗੋਲੀ ਆ ਨਾ, ਇਹ ਸਾਇਲੈਂਟ ਨਸ਼ਾ ਵਾ, ਇਹ ਸਰਕਾਰਾਂ ਮਿੱਠੀ ਗੋਲੀ ਨਾਲ ਮਾਰਨੀਆਂ ਚਾਹੁੰਦੀਆਂ। ਇਹ ਯੋਧੇ ਨਾ ਤਾਂ ਤੋਪਾਂ ਤੋਂ ਮਰੇ ਆ, ਨਾ ਟੈਂਕਾਂ ਦਾ ਨਾਲ ਵਿੱਚ ਛਾਲਾਂ ਮਾਰ ਦਿੱਤੀਆਂ। ਪਰ ਇਹ ਜਿਹੜੀਆਂ ਸਰਕਾਰਾਂ ਨਾ ਸਾਡੀਆਂ ਚਿੱਟੇ ਦੇ, ਬਾਈ ਜੀ ਚਿੱਟਾ ਵੀ ਬੰਦ ਹੋ ਜੂ ਤੇ ਗਰੀਬ ਕਿਸਾਨ ਵੀ ਤਾਂ ਆ ਜੂ, ਜੇ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਲਾਗੂ ਹੋ ਜੇ। ਜਾਂ ਮੈਂ ਅੱਜ ਐਲਾਨ ਕਰਦਾ, ਜਾਂ ਮੰਤਰੀ ਸਾਹਿਬ ਕੋਈ ਸਾਨੂੰ ਕਿੱਲਾ ਇੱਕ ਇੱਕ ਖਸਖਸ ਦੀ ਖੇਤੀ ਦਾ ਬੀਜਣ ਦਿਓ, ਜਾਂ ਅਸੀਂ ਇੱਕ ਮਰਲਾ ਝੋਨੇ ਦਾ ਮੇਰੇ ਤੋਂ ਸਟਾਂਪ ਤੇ ਜਿੱਥੇ ਮਰਜ਼ੀ ਸਾਈਨ ਕਰਾ ਦਿਓ, ਮੈਂ ਨਹੀਂ ਲਾਉਂਦਾ। ਹੋਰ ਦੱਸੋ।
ਤੇ ਇੱਕ ਨਾ ਜਿਵੇਂ ਤੁਸੀਂ ਖਸਖਸ ਦੀ ਖੇਤੀ ਦੀ ਗੱਲ ਕਰੀ ਤੇ ਆਹ ਅਕਾਲੀ ਦਲ ਬਾਦਲ ਆ, ਉਹ ਇਹ ਗੱਲ ਕਹਿ ਰਿਹਾ ਹੈਗਾ ਕਿ ਸਾਡੇ ਸਮੇਂ ਦੇ ਵਿੱਚ ਕਿਸਾਨਾਂ ਦਾ ਬਹੁਤ ਵਿਕਾਸ ਹੋਇਆ, ਸਾਡੇ ਸਮੇਂ ਦੇ ਵਿੱਚ ਅਸੀਂ ਕਿਸਾਨਾਂ ਨੂੰ ਟਿਊਬਵੈੱਲਾਂ ਦੇ ਕਨੈਕਸ਼ਨ ਦਿੱਤੇ, ਜਾਂ ਸਾਡੇ ਸਮੇਂ ਜ਼ਮੀਨਾਂ ਦੇ ਰੇਟ ਤਾਂਹ ਨੂੰ ਚਲੇ ਗਏ ਸੀਗੇ, ਕਿਉਂਕਿ ਬਾਦਲ ਸਾਹਿਬ ਨੇ ਕਿਸਾਨਾਂ ਦੀ ਕਿਸਾਨੀ ਨੂੰ ਉੱਤੇ ਚੱਕਣ ਵਾਸਤੇ ਬਹੁਤ ਸੰਘਰਸ਼ ਕੀਤਾ ਤੇ ਬਹੁਤ ਉਪਰਾਲੇ ਕੀਤੇ ਸੀਗੇ। ਸਾਡੇ ਸਮੇਂ ਕਹਿੰਦੇ ਕਿਸਾਨੀ ਦਾ ਜਿਹੜਾ ਉਹ ਕਾਰਜਕਾਲ ਸੀਗਾ ਉਹ ਸੁਨਹਿਰੀ ਯੁੱਗ ਸੀਗਾ। ਬਾਦਲ ਸਾਹਿਬ ਦੇ ਕਾਰਜਕਾਲ ਤੇ ਕਿਸਾਨੀ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਬਾਈ ਜੀ ਗੱਲ ਪਤਾ ਕੀ ਆ, ਜਿਵੇਂ ਹੁਣ ਚਲੋ ਬਣਾਇਆ ਰੋਡ ਵੀ ਬਣਾਇਆ, ਕਿਸਾਨਾਂ ਨੂੰ ਦਿੱਤੇ ਆ, ਟਿਊਬਵੈੱਲ ਕਨੈਕਸ਼ਨ ਦਿੱਤੇ ਆ, ਬਹੁਤ ਵਧੀਆ, ਚੱਲ ਸੋਹਣਾ ਕੰਮ ਕੀਤਾ। ਪਰ ਜਿਹੜਾ 1966 ਦੇ ਪਹਿਲੋਂ ਜਿਹੜਾ ਬੇੜਾ ਗਰਕ ਕੀਤਾ ਵਾ, ਇਹ 1964 ਦੇ ਵਿੱਚ ਠੇਕੇ ਹੋਏ ਆ, ਜਿਹੜੀ ਪਹਿਲੋਂ ਖੇਤੀ ਹੁੰਦੀ ਸੀ ਜੀ, ਤੇ ਇਹਨਾਂ ਹੀ ਬੰਦ ਕਰਵਾਈ ਆ ਕੈਰੋਂ ਸਾਹਿਬ ਦਾ, ਇਹਨਾਂ ਦੇ ਉਦੋਂ ਬੰਦ ਹੋਈ ਆ। ਤੇ ਇਹ ਗੱਲ ਬਾਕੀ ਤਾਂ ਠੀਕ ਆ, ਚਲੋ ਵਧੀਆ ਕੰਮ ਕਰ, ਸੜਕਾਂ ਵੀ ਕੀਤੀਆਂ, ਸਮਾਂ ਵੀ ਕਾਫੀ ਲਿਆ ਨਾ। ਤੇ ਜਿਹੜਾ ਇਹਨਾਂ ਨੇ ਬਰਗਾੜੀ ਦੇ ਵਿੱਚ ਕਿਸਾਨਾਂ ਦੇ ਨੌਜਵਾਨ ਵੀਰਾਂ ਤੇ ਜਿਹੜੀਆਂ ਇੱਥੇ ਗਏ ਸੀ, ਗੋਲੀਆਂ ਚਲਾਈਆਂ, ਹਮਲਾ ਕਰਾਇਆ ਬਾਈ ਜੀ, ਉੱਥੋਂ ਆਣ ਕੇ ਥੋੜਾ ਜਿਹਾ ਇਹਨਾਂ ਦਾ ਕੰਮ ਗਲਤ ਕਰ ਬੈਠੇ ਆ, ਬਾਕੀ ਠੀਕ ਸੀਗਾ ਜੀ।
ਤੇ ਹੁਣ ਵੀ ਆਉਣ ਵਾਲੇ ਸਮੇਂ 'ਚ ਇਲੈਕਸ਼ਨਾਂ ਹੋਣ ਵਾਲੀਆਂ ਨੇ ਲੋਕ ਸਭਾ ਦੀਆਂ, ਤੇ ਬੀਜੇਪੀ ਤੇ ਬਾਦਲ ਦਲ ਇਹ ਗੱਲ ਕਹਿ ਰਹੇ ਨੇ ਵੀ ਅਸੀਂ ਸ਼ਾਇਦ ਰਲ ਕੇ ਲੜੀਏ, ਪਰ ਜਿਵੇਂ ਕਿਸਾਨੀ ਅੰਦੋਲਨ ਦੇ ਦੌਰਾਨ ਪਿਛਲੀ ਵਾਰ ਬੀਜੇਪੀ ਦਾ ਤੇ ਹੋਰ ਰਾਜਨੀਤਿਕ ਪਾਰਟੀਆਂ ਦਾ ਬਾਈਕਾਟ ਕੀਤਾ ਗਿਆ ਸੀ ਕਿਉਂਕਿ ਉਹ ਕਿਸਾਨਾਂ ਦੇ ਹੱਕ 'ਚ ਨਹੀਂ ਬੋਲੀਆਂ ਸੀ, ਤੇ ਜੇ ਇਹ ਧਰਨਾ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਆਉਣ ਵਾਲੇ ਸਮੇਂ 'ਚ ਫਿਰ ਦੁਬਾਰਾ ਬਾਈਕਾਟ ਦਾ ਟ੍ਰੈਂਡ ਸ਼ੁਰੂ ਹੋਊਗਾ।
ਬਿਲਕੁਲ ਜੀ ਬਿਲਕੁਲ। ਜੇ ਵੇਖੋ ਸਾਡੀਆਂ ਮੰਗਾਂ ਨਾ ਮੰਨੀਆਂ, ਜੇ ਸਾਡੇ ਕਿਸਾਨ ਬਾਰਡਰਾਂ ਤੇ ਆਪਦੇ ਅਸੀਂ ਹੱਕ ਲੈਣ ਲਈ ਆਏ ਆ ਯਾਰ, ਸਹੀ ਵੋਟਾਂ ਬਾਟਾਂ ਦੇ ਚੱਕਰ ਅਸੀਂ ਫਿਰ ਸਾਡੇ ਕੀ ਲੱਗਦੇ ਆਏ ਕਿ ਨਹੀਂ? ਜਦੋਂ ਸਾਨੂੰ ਐਮਐਸਪੀ ਨਹੀਂ ਦਿੰਦੇ ਸਵਾਮੀ ਨਾਲ, ਕਿਉਂਕਿ ਕਿਸਾਨ ਦੀ ਲੁੱਟ ਹੋ ਰਹੀ ਆ। ਅੱਜ ਅਸੀਂ ਪਿਆਜ਼ ਆ, ਲਸਣ ਆ, 100 ਰੁਪਏ ਕਿਲੋ ਸਾਡਾ ਵਿਕਦਾ, 70 ਰੁਪਏ। ਬਾਈ ਜੀ ਉਹ ਲਸਣ ਜਾ ਕੇ ਵਪਾਰੀਆਂ ਕੋਲ 4-400 ਰੁਪਏ ਗਾਂ ਦੀ ਗਾਂ ਵਿਕਦਾ ਏ, ਤੇ ਰਗੜਿਆ ਤੇ ਗਰੀਬ ਕਿਸਾਨ ਗਿਆ ਨਾ। ਸਾਨੂੰ ਐਮਐਸਪੀਆਂ ਦਿਓ, ਅਸੀਂ ਕੀ ਲੈਣਾ? ਜੇ ਤੁਸੀਂ ਚੰਗੇ ਕੰਮ ਕਰੋਗੇ ਤੇ ਅਸੀਂ ਵੋਟਾਂ ਉਹਨੂੰ ਪਾ ਦਾਂਗੇ। ਵੋਟ ਤਾਂ ਹਰ ਇੱਕ ਦਾ ਨਾਗਰਿਕ ਦਾ ਅਧਿਕਾਰ ਆ, ਜਿਹੜਾ ਕੋਈ ਚੰਗਾ ਕੰਮ ਕਰੂਗਾ ਉਹਨੂੰ ਆਪਾਂ ਵੋਟ ਪਾ ਦਾਂਗੇ।
ਇੱਕ ਨਾ ਤੁਸੀਂ ਪਿੱਛੇ ਆਹ ਕਿਹਾ ਸੀਗਾ ਵੀ ਮਤਰੇਈ ਮਾਂ ਵਾਲਾ ਸਲੂਕ ਕੀਤਾ ਗਿਆ, ਪਰ ਕੁਝ ਜਿਹੜੇ ਨੌਜਵਾਨ ਨੇ ਉਹ ਹਰਿਆਣੇ ਦੇ ਲਾ ਲਓ ਜਾਂ ਫਿਰ ਕੋਈ ਅਦਰ ਸਟੇਟਾਂ ਦੇ ਲਾ ਲਓ ਜਾਂ ਫਿਰ ਭੜਕੇ ਨੌਜਵਾਨ ਲਾ ਲਓ, ਜੋ ਫੇਸਬੁੱਕ ਤੇ ਸਿਰਫ ਦੇਖ ਸਕਦੇ ਨੇ, ਗੁੰਮਰਾਹ ਹੋਏ ਹੋਏ ਨੌਜਵਾਨ ਨੇ, ਉਹ ਕਹਿੰਦੇ ਵੀ ਮਤਰੇਈ ਮਾਂ ਵਾਲਾ ਸਲੂਕ ਕਿਵੇਂ, ਵੀ ਇਹਨਾਂ ਨੂੰ ਤਾਂ ਮੋਟਰਾਂ ਦੇ ਕਨੈਕਸ਼ਨ ਵੀ ਮਿਲਦੇ ਨੇ, ਇਹਨਾਂ ਦਾ ਦੋ ਤਿੰਨ ਵਾਰੀ ਕਰਜ਼ਾ ਵੀ ਮਾਫ ਹੋਇਆ ਹੈਗਾ, ਇਹਨਾਂ ਨਾਲ ਕਦੇ ਮਤਰੇਈ ਮਾਂ ਵਾਲਾ ਸਲੂਕ ਕਿੱਥੇ ਹੋਇਆ?
ਬਾਈ ਜੀ ਚਲੋ ਕਰਜ਼ਾ ਕੁਰਜ਼ਾ ਕਿਹੜੇ ਕਿੰਨੇ ਕਰਜ਼ਾ, ਸਾਡਾ ਤਾਂ 1 ਰੁਪਈਆ ਮਾਫ ਨੇ, ਮੇਰੀ 1,30,000 ਦੀ ਲਿਮਟ ਆ, ਕਿੰਨੇ ਕਰਜ਼ਾ ਮਾਫ ਕੀਤਾ? ਪੁਰਾਣਾ ਚੱਲਦਾ ਰਿਹਾ।
ਕੈਪਟਨ ਸਾਹਿਬ ਤਾਂ ਕਹਿੰਦੇ ਕਰਤੇ ਸੀ।
ਨਾ ਮੈਂ ਨਾ ਕਿਸੇ ਦਾ ਪੁੱਛੋ ਕਿਸਾਨਾਂ ਨੂੰ, ਕਿਸੇ ਦਾ ਕਰਜ਼ਾ ਮਾਫ ਹੋਇਆ ਹੋਵੇ, ਕਿਸੇ ਨੇ ਨਹੀਂ ਕੀਤੇ।
ਉਹ ਆਪਦੇ
ਜੇ ਸਾਡੇ ਕਰਜ਼ੇ ਮਾਫ ਹੋਣ, ਸਾਨੂੰ ਅੱਜ ਆ ਕਰਜ਼ੇ ਦਾ ਕਰਕੇ ਤਾਂ ਅਸੀਂ ਇੱਥੇ ਬੈਠੇ ਆ। ਇੱਕ ਕਰਜ਼ਾ ਮੁਕਤੀ, ਇੱਕ MSP, ਇੱਕ ਸਵਾਮੀਨਾਥ ਦੀ ਰਿਪੋਰਟ, ਜਿੰਨੇ ਸਾਡੇ ਕਿਸਾਨਾਂ ਦੇ ਪਰਚੇ ਹੋਏ ਨੇ, ਹਰਿਆਣੇ ਵਾਲੇ ਕਿਸਾਨਾਂ ਦੇ ਪਰਚੇ ਹੋਏ ਨੇ, ਅੱਜ ਕੈਂਸਲ ਕਰਨ। ਅਸੀਂ ਕੀ ਕਰਨਾ? ਸਾਰੇ ਘਰਾਂ ਦੇ ਰਹਿਣ ਵਾਲੇ, ਅਸੀਂ ਆਪਦੇ ਘਰਾਂ ਨੂੰ ਜਾਈਏ, ਸਾਡੇ ਵੀ ਪਰਿਵਾਰ ਆ, ਸਾਡੇ ਵੀ ਬੱਚੇ ਆ। ਕਿੰਨਾ ਜੀ ਕਰਦਾ ਰਾਤ ਨੂੰ ਬਾਰਿਸ਼ ਦੇ ਵਿੱਚ, ਤੁਸੀਂ ਦੇਖਿਆ ਨਹੀਂ ਹੋਣਾ ਸ਼ਾਇਦ, ਵੇਖੋ ਬਾਈ ਜੀ ਟਰਾਲੀਆਂ ਥੱਲੇ ਸੁੱਤੇ ਆ ਲੋਕ, ਉੱਤੋਂ ਬਾਰਿਸ਼ ਵੀ ਚੱਲੀ ਆ, ਪਰ ਸਾਹਮਣਾ ਕਰਾਂਗੇ, ਜ਼ਬਰ ਦਾ ਸਾਹਮਣਾ ਸਬਰ ਨਾਲ ਕਰਾਂਗੇ। ਕਿਸੇ ਕਿਸਾਨ ਨੇ ਕੋਈ ਪਰਵਾਹ ਨਹੀਂ ਕੀਤੀ, ਇੰਨੇ ਕਿਸਾਨ ਬੈਠੇ ਆ ਜੀ।
ਝਾੜੂ ਦੀ ਜਦੋਂ ਪਾਰਟੀ ਹੋਂਦ ਚ ਆਈ ਸੀ, ਇਹਨਾਂ ਨੇ ਪੂਰਾ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਸੀ ਉਸ ਸਮੇਂ ਦੇ ਉੱਤੇ। ਉਸ ਤੋਂ ਬਾਅਦ ਇਹ ਆਪਣੇ ਜਿਹੜੇ ਕਰਮ ਸੀ ਜਾਂ ਆਪਣੀਆਂ ਗੱਲਾਂ ਤੋਂ ਭੱਜਦੇ ਨਜ਼ਰ ਆਏ, ਤੇ ਬਾਦਲ ਉਹ ਵੀ ਪੰਜਾਬ ਦੇ ਲੋਕਾਂ ਵੱਲੋਂ ਨਕਾਰੇ ਗਏ ਨੇ, ਕਾਂਗਰਸ ਨਕਾਰੀ ਗਈ, ਤਾਂ ਹੁਣ ਪੰਜਾਬ ਦੀ ਖੇਤਰੀ ਪਾਰਟੀ ਕਿਹੜੀ ਬਚ ਗਈ?
ਬਾਈ ਜੀ ਪਤਾ ਕੀ ਗੱਲ, ਇਹ ਜਿਹੜੀਆਂ ਸਰਕਾਰਾਂ ਹੈ ਨਾ ਬਾਈ ਜੀ, ਇਹ ਨਹੀਂ ਕਿਸੇ ਦੀਆਂ ਬਣਦੀਆਂ। ਜਦੋਂ ਸ਼ੁਰੂ ਹੁੰਦਾ ਹੈ ਨਾ, ਉਦੋਂ ਬੜਾ ਕੁਛ ਆਂਦੀਆਂ ਨੇ, ਆਹ ਕਰਾਂਗੇ, ਆਹ ਕਰਾਂਗੇ, ਬੀਬੀਆਂ ਨੂੰ ਇੰਨੇ ਪੈਸੇ ਦੇਵਾਂਗੇ, ਇੰਨੀ ਪੈਨਸ਼ਨ ਹੋ ਜੂਗੀ, ਤੇ ਬੜਾ ਕੁਝ ਗੁੰਮਰਾਹ ਕਰਦੇ ਨੇ, ਝੂਠ ਮਾਰ ਕੇ ਵੋਟਾਂ ਲੈ ਜਾਂਦੇ ਨੇ। ਕਿਉਂਕਿ ਜਿਹੜੇ ਇਹਨਾਂ ਦੇ ਸਲਾਹਕਾਰ ਹੈ ਨਾ, ਉਹ ਹੀ ਗਲਤ ਆ। ਕਿਉਂਕਿ ਭਗਵੰਤ ਮਾਨ ਬਾਈ ਜੀ ਜੇ ਰਾਜ ਕਰਨਾ ਹੈ ਨਾ ਤੇ ਮਹਾਰਾਜਾ ਰਣਜੀਤ ਸਿੰਘ ਦੀ ਤਰ੍ਹਾਂ ਕਰੋ ਯਾਰ, ਇਹ ਥੋੜੀ ਵੀ ਆਪਾਂ ਹੱਕ ਲੈਣੇ ਆ ਤੇ ਦਿੱਲੀ ਨੂੰ ਪੁੱਛ, ਦਿੱਲੀ ਸਾਡੇ ਦਿੱਲੀ ਅਸੀਂ 21 22 ਵਾਰ 21 ਵਾਰ ਜਿੱਤ ਲਈ ਆ, ਤੇ ਅਸੀਂ ਦਿੱਲੀ ਨੂੰ ਕੀ ਪੁੱਛਣਾ ਕਿ ਨਹੀਂ?
ਤਾਂ ਇਹ ਸੀ ਕੁਝ ਖਨੌਰੀ ਬਾਰਡਰ ਦੇ ਬੈਠੇ ਨੌਜਵਾਨ, ਜੋ ਕਿ ਬਹੁਤ ਹੀ ਸ਼ਾਨਦਾਰ ਤਕਰੀਰਾਂ ਦੇ ਨਾਲ ਆਪਦੀ ਗੱਲ ਰੱਖਣ ਦਾ ਦਮ ਰੱਖਦੇ ਨੇ। ਤੇ ਇੱਕ ਸਾਡੇ ਨਾਲ ਇੱਥੇ ਨੌਜਵਾਨ ਆ ਜੋ ਕਿ ਇੱਕ ਗੀਤ ਪੇਸ਼ ਕਰੂਗਾ, ਕਿਉਂਕਿ ਇੱਕ ਕਲਾਕਾਰ ਆਪਣੇ ਤਰੀਕੇ ਨਾਲ ਜਾਂ ਪੱਤਰਕਾਰ ਆਪਦੇ ਲਹਿਜ਼ੇ ਨਾਲ ਇੱਕ ਆਪਦੀ ਗੱਲ ਰੱਖਦਾ, ਤੇ ਬਾਈ ਆਪਣੇ ਗੀਤ ਦੇ ਨਾਲ ਆਪਣੇ ਕਿਸਾਨ ਵੀਰਾਂ ਦੀ ਗੱਲ ਰੱਖੂਗਾ।
ਹਾਂਜੀ ਵੀਰ ਜੀ, ਅਸੀਂ ਨਾ ਜਿਵੇਂ ਰੋਜ਼ਾਨਾ ਜਾਂਦੇ ਹਾਂ ਬਾਰਡਰ ਦੇ ਉੱਪਰ, ਤੇ ਕੱਲ ਵੀ ਅਸੀਂ ਬਾਰਡਰ ਦੇ ਉੱਪਰ ਗਏ ਤੇ ਪਹਿਲਾਂ ਸਾਡੇ ਉਹ ਚੀਜ਼ ਸਾਹਮਣੇ ਨਹੀਂ ਨਜ਼ਰ ਪਈ, ਤੇ ਕੱਲ ਦੇਖੀ ਉੱਥੇ ਨਾ 144 ਧਾਰਾ ਦਾ ਬੋਰਡ ਸਾਈਡ ਤੇ ਲਾਇਆ ਵਾ ਕਿ ਇੱਥੇ 144 ਧਾਰਾ ਲਾਗੂ ਆ, ਤੁਸੀਂ ਲੋਕਾਂ ਦਾ ਇਕੱਠ ਨਹੀਂ ਕਰ ਸਕਦੇ। ਤਾਂ ਉਹ ਗੱਲਾਂ ਦੇਖ ਕੇ ਸਾਡੇ ਫਿਰ ਮਨ ਦੇ ਵਿੱਚ ਵਿਚਾਰ ਉੱਠਿਆ ਕਿ ਕਿਸੇ ਵੇਲੇ ਜਦੋਂ ਇੰਦਰਾ ਗਾਂਧੀ ਵੀ ਪੰਜਾਬ ਦੇ ਉੱਪਰ ਚੜ੍ਹ ਕੇ ਆਈ ਸੀ, ਉਹ ਕਹਿੰਦੀ ਸੀ ਕਿ ਮੈਂ ਪੰਜਾਬ ਖਤਮ ਕਰਨਾ, ਤਾਂ ਉਦੋਂ ਉਹਨੇ 144 ਧਾਰਾ ਲਾਈ ਸੀ, ਕਹਿੰਦੀ ਸੀ ਕਿ ਲੋਕਾਂ ਦਾ ਇਕੱਠ ਨਹੀਂ ਹੋਣ ਦੇਣਾ, ਕਿ ਜਿਹੜੀ ਪੰਜਾਬ ਦੇ ਇੱਕ ਆਪਣੀ ਵੱਖਰੇ ਸੂਬੇ ਦੀ ਮੰਗ ਕੀਤੀ ਆ ਤੇ ਉਹ ਅਸੀਂ ਨੱਪਣੀ ਆ। ਪਰ ਉਦੋਂ ਵੀ ਸੰਤ ਭਿੰਡਰਾਂ ਵਾਲਿਆਂ ਨੇ ਆਪਣੇ ਯੋਧਿਆਂ ਨੂੰ ਨਾਲ ਲੈ ਕੇ 144 ਧਾਰਾ ਤੋੜ ਕੇ ਦਿਖਾਈ ਸੀ। ਤੇ ਉਹੀ ਕਈ ਵਾਰ ਸਾਡੀ ਗੱਲ ਮਨ 'ਚ ਆ ਜਾਂਦੀ ਹੈ ਕਿ ਸ਼ਾਇਦ ਉਹੋ ਜਿਹੇ ਸੂਰਮੇ ਅੱਜ ਪੈਦਾ ਨਹੀਂ ਹੁੰਦੇ, ਕਿਉਂਕਿ ਜੋ ਆਪਾਂ ਸੋਸ਼ਲ ਮੀਡੀਆ ਤੇ ਵੇਖਦੇ ਕਹਿੰਦੇ ਕਿ ਉਹ ਜਿਹੜੇ ਸੂਰਮੇ ਸ਼ਹੀਦ ਹੋ ਗਏ ਉਹ ਨਹੀਂ ਜੰਮਦੇ ਕਿੱਦਾਂ ਵੀ, ਪਰ ਉਹ ਸਾਡੇ ਪੂਜਨੀਯ ਸ਼ਹੀਦ ਸੀ। ਪਰ ਜਦੋਂ ਇੱਥੇ ਲੋਕਾਂ ਦਾ ਇਕੱਠ ਦੇਖਦੇ ਆ ਕਿ ਲੋਕੀ ਆਪਣੀ ਜਾਨ ਦੇਣ ਵਾਸਤੇ ਵੀ ਤਿਆਰ ਆ, ਤੇ ਉਹ ਫਿਰ ਸਾਡੇ ਮਨ 'ਚ ਆਉਂਦੇ ਕਿ ਨਹੀਂ, ਉਹ ਸੂਰਮੇ ਅਜੇ ਵੀ ਜਿਉਂਦੇ ਆ, ਲੋਕੀ ਇਕੱਠ ਕਰਨਾ ਜਾਣਦੇ ਆ, ਸਿਰਫ ਇੱਕ ਦਿਸ਼ਾ ਸਹੀ ਹੋਣੀ ਚਾਹੀਦੀ ਆ। ਤੇ ਉਸ ਜਦੋਂ ਅਸੀਂ 144 ਧਾਰਾ ਦੇਖੀ ਤਾਂ ਉੱਥੇ ਫਿਰ ਸਾਡੇ ਮਨ ਦੇ ਵਿੱਚ ਕੋਈ ਖਿਆਲ ਉੱਠੇ ਸੀ ਤੇ ਉਹ ਅਸੀਂ ਆਪਣੀ ਕਲਮ ਰਾਹੀਂ ਲਿਖੇ ਸੀ, ਉਹ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ ਆ। ਕਹਿੰਦਾ 144 ਲੱਗੀ ਜਿੱਥੇ ਬੋਰਡ ਵੀ ਉੱਥੇ ਜੜੇ ਆ, ਉੱਥੇ ਹੱਥਾਂ ਦੇ ਵਿੱਚ ਲੈ ਕਿਸਾਨੀ ਛੱਡ ਜਕਾਰਾ ਜੱਟ ਖੜੇ ਆ। ਕਰਜ਼ਾ ਮਾਫੀ ਸਵਾਮੀਨਾਥਨ ਤੇ MSP ਤੇ ਆਏ ਆ, ਹੱਕਾਂ ਖਾਤਰ ਕਿਵੇਂ ਆ ਲੜਨਾ ਉਹੀ ਜਾਣਨ ਜਿੰਨਾ ਆਉਂਦੇ ਸਾਰ ਟਾਇਰ ਟਰੈਕਟਰਾਂ ਦੇ ਪੜਵਾਏ ਆ। ਧੂਏ ਵਾਲੇ ਸਭ ਨੱਪ ਲਏ ਫੇਰ ਹੀ ਬੰਬ ਸੀ ਚੱਲਿਆ, ਸਰੀਰਾਂ ਉੱਤੇ ਮਰਵਾ ਰਹਿਣੇ ਜਿੰਨਾ ਅਗਲਾ ਵਰਕਾ ਥੱਲਿਆ। ਹੋਰਾਂ ਨੂੰ ਚਾਨਣ ਵਿਖਾਉਣ ਲੱਗਿਆਂ ਇੱਥੇ ਨਿਕਲ ਕਈ ਅੱਖਾਂ ਗਈਆਂ, ਸ਼ਹੀਦ ਦਾ ਰੁਤਬਾ ਪਾ ਕੇ ਲਾਸ਼ਾਂ ਸੀ ਬਾਰਡਰ ਤੇ ਪਈਆਂ। LARD ਵੀ ਫਿੱਟ ਕਰਤੀ ਕਿੰਨੂੰ ਕਿੰਨੂੰ ਫੜ ਲੋਗੇ, ਸੁਣਦੇ ਤਾਂ ਇਹ ਪਹਿਲਾਂ ਵੀ ਨਹੀਂ ਕੰਨ ਪਾੜ ਕੇ ਵੀ ਕੀ ਕਰ ਲੋਗੇ। ਸਬਰ ਪਰਖਿਆ ਪਰਖਿਆ ਕਈ ਵਾਰ ਸਬਰ ਹੀ ਪੁੱਠਾ ਪੈ ਜਾਂਦਾ, ਜਿਹੜਾ ਖੁਦ ਦਾ ਮੂੰਹ ਵਿਖਾਵੇ ਉਹ ਸ਼ੀਸ਼ਾ ਆਪਣਿਆਂ ਤੋਂ ਹੀ ਢਹਿ ਜਾਂਦਾ, ਉਹ ਸ਼ੀਸ਼ਾ ਆਪਣਿਆਂ ਤੋਂ ਹੀ ਢਹਿ।
ਬੋਲੇ
ਸਤਿ ਸ੍ਰੀ ਅਕਾਲ।
ਕਿਸਾਨ ਏਕਤਾ ਕਿਸਾਨ ਏਕਤਾ ਕਿਸਾਨ ਏਕਤਾ ਕਿਸਾਨ ਏਕਤਾ
ਜਿੰਦਾਬਾਦ, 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 ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਕੀ ਕਰਨਗੇ ਜੇਲਾਂ ਥਾਣੇ?
ਲੋਕਾਂ ਦੇ ਹੱਥ ਵੱਢੇ ਜਾਣੇ।
ਕੀ ਕਰਨਗੇ ਜੇਲਾਂ ਥਾਣੇ?
ਲੋਕਾਂ ਦੇ ਹੱਥ ਵੱਢੇ ਜਾਣੇ।
ਕੀ ਕਰਨਗੇ ਜੇਲਾਂ ਥਾਣੇ?
ਲੋਕਾਂ ਦੇ ਹੱਥ ਵੱਢੇ ਜਾਣੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਸੀਗੇ ਖਨੌਰੀ ਬਾਰਡਰ ਤੇ ਬੈਠੇ ਕੁਝ ਨੌਜਵਾਨ। ਤੁਸੀਂ ਜੁੜੇ ਰਹੋ Sach Da Suneha ਨਾਲ। ਮੈਂ ਅਰਸ਼ਦੀਪ ਸਿੰਘ, ਧੰਨਵਾਦ।